ਗੁਰਬਾਣੀ ਵਿੱਚ ਜਿੱਥੇ ਬਾਰ-ਬਾਰ ਨਾਮ ਜਪਣ ਦਾ ਸੰਦੇਸ਼ ਦਿੱਤਾ ਗਿਆ ਹੈ ਅਤੇ ਇਸ ਦੀ ਮਹਾਨਤਾ ਵੀ ਦੱਸੀ ਗਈ ਹੈ, ਉਸ ਦੇ ਨਾਲ ਹੀ ਗੁਰਬਾਣੀ ਅਨੁਸਾਰ ਆਪਣਾ ਜੀਵਨ ਢਾਲਣ ਵਾਲਿਆਂ, ਜਿਨ੍ਹਾਂ ਨੇ ਗੁਰਬਾਣੀ ਨੂੰ ਸੱਤ-ਸੱਤ ਕਰਕੇ ਮੰਨਿਆ ਅਤੇ ਆਪਣੇ ਜੀਵਨ ਵਿੱਚ ਢਾਲਦੇ ਹੋਏ ਉਸ ਇੱਕ ਰਸ ਜੋਤ ਵਿੱਚ ਆਪਣੇ ਆਪ ਨੂੰ ਲੀਨ ਕਰ ਲਿਆ, ਅਜਿਹੇ ਸਾਧੂਆਂ ਦੀ ਜਨਾਂ ਦੀ ਧੂੜ ਦੀ ਬਹੁਤ ਮਹੱਤਤਾ ਦਰਸਾਈ ਗਈ ਹੈ। ਗੁਰਬਾਣੀ ਦਾ ਫਰਮਾਨ ਹੈ। ਇਤਿਹਾਸ ਵਿੱਚ ਇੱਕ ਘਟਨਾ ਆਉਂਦੀ ਹੈ ਭਾਈ ਸੁਬੇਗ ਸਿੰਘ ਅਤੇ ਭਾਈ ਸ਼ਹਿਬਾਜ਼ ਸਿੰਘ ਦੀ। ਭਾਈ ਸੁਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ ਦੋਨੋਂ ਪਿਓ ਪੁੱਤਰ ਸਨ, ਜਿਹੜੇ ਕਿ ਧਰਮ ਦੀ ਕਿਰਤ ਕਰਦੇ, ਨਾਮ ਜਪਦੇ ਤੇ ਵੰਡ ਛਕਦੇ ਸਨ। ਗੁਰਬਾਣੀ ਦੇ ਇੱਕ ਇੱਕ ਬਚਨ ਨੂੰ ਸੁਣ ਕੇ ਟਾਲ ਨਹੀਂ ਸੀ ਦਿੰਦੇ, ਬਲਕਿ ਉਸ ਨੂੰ ਆਪਣੇ ਪਹਿਰਾ ਦੇਣ ਦਾ ਯਤਨ ਕਰਦੇ ਸਨ। ਕਾਜ਼ੀ ਦੀਆਂ ਚੁਗਲੀਆਂ ਕਰਕੇ ਜ਼ਕਰੀਆ ਖਾਂ ਵੱਲੋਂ ਦੋਹਾਂ ਪਿਓ ਪੁੱਤਰਾਂ ਨੂੰ ਚੁੱਕ ਲਿਆ ਗਿਆ। ਪਹਿਲਾਂ ਤਾਂ ਇਹਨਾਂ ਨੂੰ ਕਈ ਪ੍ਰਕਾਰ ਦੇ ਲਾਲਚ ਦਿੱਤੇ ਗਏ ਕਿ ਉਹ ਇਸਲਾਮ ਕਬੂਲ ਕਰ ਲੈਣ ਅਤੇ ਕਾਜ਼ੀ ਦੀ ਬੇਟੀ ਦਾ ਡੋਲਾ ਲੈ ਲੈਣ, ਪਰ ਦੋਨੋਂ ਪਿਓ ਪੁੱਤਰ ਸਿੱਖੀ ਵਿੱਚ ਪੂਰੇ ਉਤਰ ਰਹੇ, ਇਸਲਾਮ ਕਬੂਲਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਇਹਨਾਂ ਦੋਹਾਂ ਨੂੰ ਕਈ ਪ੍ਰਕਾਰ ਦੀਆਂ ਸਜ਼ਾਵਾਂ ਦਿੱਤੀਆਂ, ਨਿੱਤ ਦਿਨ ਤਸੀਹੇ ਦਿੱਤੇ ਜਾਂਦੇ, ਪਰ ਦੋਨੋਂ ਪਿਓ ਪੁੱਤਰ ਅਡੋਲ ਰਹੇ। ਦੋਨੋਂ ਨੂੰ ਵੱਖ-ਵੱਖ ਕੈਦ ਵਿੱਚ ਕੈਦ ਕੀਤਾ ਗਿਆ। ਸੁਬੇਗ ਸਿੰਘ ਨੂੰ ਝੂਠ ਦੱਸਿਆ ਜਾਂਦਾ ਕਿ ਤੇਰਾ ਪੁੱਤਰ ਇਸਲਾਮ ਕਬੂਲਣ ਲਈ ਤਿਆਰ ਹੋ ਗਿਆ ਹੈ, ਤੂੰ ਵੀ ਹੁਣ ਇਸਲਾਮ ਕਬੂਲ ਕਰ ਲੈ। ਇਸੇ ਤਰ੍ਹਾਂ ਸ਼ਹਿਬਾਜ਼ ਸਿੰਘ ਨੂੰ ਵੀ ਕਿਹਾ ਜਾਂਦਾ ਕਿ ਤੇਰਾ ਬਾਪ ਅਸੀਂ ਮਾਰ ਦਿੱਤਾ ਹੈ, ਤੈਨੂੰ ਵੀ ਮਾਰ ਦੇਵਾਂਗੇ, ਨਹੀਂ ਤਾਂ ਇਸਲਾਮ ਕਬੂਲ ਕਰ ਲੈ। ਪਰ ਦੋਨੋਂ ਹੀ ਸਿੱਖੀ ਵਿੱਚ ਪੂਰੇ ਰਹੇ। ਅੰਤ ਨੂੰ ਨਿੱਤ ਦਿਨ ਹੁੰਦੇ ਭਾਰੀ ਤਸ਼ੱਦਦ ਅਤੇ ਨਿੱਕੀ ਉਮਰ ਹੋਣ ਕਰਕੇ ਭਾਈ ਸ਼ਹਿਬਾਜ਼ ਸਿੰਘ ਇਸਲਾਮ ਕਬੂਲ ਕਰਨ ਲਈ ਤਿਆਰ ਹੋ ਗਿਆ। ਇਹ ਗੱਲ ਸੁਣਦਿਆਂ ਹੀ ਮੁਗਲਾਂ ਨੂੰ ਚਾਅ ਚੜ੍ਹ ਗਿਆ ਕਿ ਇੱਕ ਸਿੱਖ ਇਸਲਾਮ ਕਬੂਲ ਕਰਨ ਲਈ ਤਿਆਰ ਹੋ ਗਿਆ ਹੈ। ਇਹ ਗੱਲ ਉਹਨਾਂ ਲਈ ਅਣਹੋਣੀ ਤੋਂ ਘੱਟ ਨਹੀਂ ਸੀ। ਉਹਨਾਂ ਨੇ ਝੱਟ ਹੀ ਜਾ ਕੇ ਸੁਬੇਗ ਸਿੰਘ ਨੂੰ ਕਿਹਾ ਕਿ ਤੇਰਾ ਪੁੱਤਰ ਅੱਜ ਸੱਚੀ ਇਸਲਾਮ ਕਬੂਲ ਕਰਨ ਲਈ ਤਿਆਰ ਹੋ ਗਿਆ ਹੈ, ਤੂੰ ਵੀ ਹੁਣ ਜਲਦੀ ਕਰ, ਆਪਣੀ ਜ਼ਿੰਦਗੀ ਇਸ ਨਾਲ ਜੀ। ਜਦ ਸੁਬੇਗ ਸਿੰਘ ਨੇ ਇਹ ਗੱਲ ਨਾ ਮੰਨੀ ਤਾਂ ਸ਼ਹਿਬਾਜ਼ ਸਿੰਘ ਨੂੰ ਭਾਈ ਸੁਬੇਗ ਸਿੰਘ ਦੇ ਕੋਲ ਲਿਆਂਦਾ ਗਿਆ ਅਤੇ ਆਪਣੇ ਪਿਤਾ ਦੇ ਸਾਹਮਣੇ ਵੀ ਸ਼ਹਿਬਾਜ਼ ਸਿੰਘ ਨੇ ਇਸਲਾਮ ਕਬੂਲ ਕਰਨ ਲਈ ਗੱਲ ਮੰਨ ਲਈ। ਇਹ ਸੁਣ ਭਾਈ ਸੁਬੇਗ ਸਿੰਘ ਨੇ ਆਪਣੇ ਪੁੱਤਰ ਦੇ ਮੱਥੇ ਤੋਂ ਉਸ ਦੇ ਪੂਰਬਲੇ ਮਾੜੇ ਕਰਮ ਪੜ੍ਹ ਲਿਆ। ਸੁਬੇਗ ਸਿੰਘ ਨੇ ਕਿਹਾ, ਇਸ ਨੂੰ ਮੇਰੇ ਕੋਲ ਲੈ ਆਓ। ਮੁਗਲਾਂ ਨੇ ਕਿਹਾ, ਕੋਲ ਬੁਲਾ ਕੇ ਕੀ ਕਰੇਗਾ, ਤੇਰੇ ਸਾਹਮਣੇ ਤਾਂ ਬੋਲ ਰਿਹਾ ਸੀ, ਇੱਕ ਵਾਰ ਲਿਆਓ ਤਾਂ ਸਹੀ। ਸੁਬੇਗ ਸਿੰਘ ਨੇ ਕਿਹਾ। ਇਹ ਸੁਣ ਮੁਗਲ ਸਿਪਾਹੀਆਂ ਨੇ ਸੋਚਿਆ, ਕੀ ਹੋ ਸਕਦਾ ਹੈ, ਇਸ ਦਾ ਮਨ ਬਣ ਗਿਆ ਹੋਵੇ ਇਸਲਾਮ ਕਬੂਲ ਕਰਨ ਲਈ, ਸ਼ਾਇਦ ਕੋਈ ਸਲਾਹ ਕਰਨ ਲਈ ਕੋਲ ਬੁਲਾ ਰਿਹਾ ਹੋਵੇ। ਸਦ ਸ਼ਹਿਬਾਜ਼ ਸਿੰਘ ਨੂੰ ਸੁਬੇਗ ਸਿੰਘ ਦੇ ਕੋਲ ਲੈ ਗਏ ਤਾਂ ਭਾਈ ਸੁਬੇਗ ਸਿੰਘ ਨੇ ਆਪਣੇ ਚਰਨਾਂ ਦੀ ਧੂੜ ਵਾਹਿਗੁਰੂ ਕਹਿ ਕੇ ਸ਼ਹਿਬਾਜ਼ ਸਿੰਘ ਦੇ ਮੱਥੇ ਨੂੰ ਲਾਈ। ਧੂੜ ਲੱਗਣ ਦੀ ਦੇਰ ਸੀ, ਨਾਲ ਦੀ ਨਾਲ ਹੀ ਬਾਲੀ ਪਾਰਸ ਕਲਾ ਵਰਤੀ, ਜਿਸ ਨੇ ਸ਼ਹਿਬਾਜ਼ ਸਿੰਘ ਦੇ ਪੂਰਬਲੇ ਮਾੜੇ ਕਰਮਾਂ ਨੂੰ ਨਾਸ ਕਰ ਦਿੱਤਾ, ਭਲੇ ਸੰਜੋਟ ਪ੍ਰਗਟ ਕਰ ਦਿੱਤੇ। ਚਰਨ ਧੂੜ ਲਾ ਸੁਬੇਗ ਸਿੰਘ ਨੇ ਸਿਪਾਹੀਆਂ ਨੂੰ ਕਿਹਾ, ਹੁਣ ਪੁੱਛੋ, ਹੁਣ ਕੀ ਹੋ ਗਿਆ? ਸਿਪਾਹੀ ਨੇ ਪ੍ਰਸ਼ਨ ਕੀਤਾ, ਪੁੱਛ ਤਾਂ ਸਹੀ, ਸੁਬੇਗ ਸਿੰਘ ਨੇ ਜਵਾਬ ਦਿੱਤਾ। ਜਦ ਸ਼ਹਿਬਾਜ਼ ਸਿੰਘ ਨੂੰ ਦੁਬਾਰਾ ਪੁੱਛਿਆ ਗਿਆ ਤਾਂ ਉਸਨੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਸਿੱਖੀ ਕੇਸਾਂ ਸਵਾਸ ਸੰਗ ਨਿਭ ਜਾਣ ਦੀ ਅਰਦਾਸ ਕੀਤੀ। ਇਸ ਤੋਂ ਬਾਅਦ ਦੋਨੋਂ ਪਿਓ ਪੁੱਤਰਾਂ ਨੂੰ ਕਈ ਤਸੀਹੇ ਦੇ ਕੇ ਅੰਤ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਗਿਆ। ਸਾਧੂ ਦੀ ਧੂੜ ਦੀ ਬਰਕਤ ਮਾੜੇ ਤੋਂ ਮਾੜੇ ਕਰਮ ਦਾ ਨਾਸ਼ ਕਰ ਦਿੰਦੀ ਹੈ। ਇਸੇ ਲਈ ਹੀ ਗੁਰੂ ਘਰ ਵਿੱਚ ਪ੍ਰਵੇਸ਼ ਕਰਨ ਸਮੇਂ ਮੁੱਖ ਦਰਵਾਜ਼ੇ ਵਿੱਚ ਵੜਨ ਲੱਗਿਆਂ ਸੰਗਤਾਂ ਧਰਤੀ ਨੂੰ ਹੱਥ ਲਗਾ ਕੇ ਮੱਥੇ ਨੂੰ ਲਾਉਂਦੀਆਂ ਹਨ। ਉਸ ਦਾ ਅਸਲ ਭਾਵ ਇਹੀ ਸੀ ਕਿ ਗੁਰੂ ਘਰ ਵਿੱਚ ਅਨੇਕਾਂ ਸਾਧੂ ਜਨ ਅਤੇ ਨਾਮ ਰੰਗੀਆਂ ਰੂਹਾਂ ਆਉਂਦੀਆਂ ਹਨ। ਉਹਨਾਂ ਦੀ ਧੂੜ ਮਸਤਕ ਨਾਲ ਲਾਉਣ ਨਾਲ ਸਦਕਾ ਅਨੇਕਾਂ ਬੁਰੇ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਗੁਰੂ ਸਾਹਿਬ ਵੀ ਗੁਰਬਾਣੀ ਵਿੱਚ ਬਾਰ-ਬਾਰ ਸੰਤ ਧੂੜ ਦਾ ਜ਼ਿਕਰ ਕਰਦੇ ਹਨ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਮੈਨੂੰ ਸੰਤਾਂ ਦੀ ਧੂੜ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਚੈਨਲ ਤੇ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।